ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੈਂ ਹੁਣੇ-ਹੁਣੇ ਵਿਧਾਨ ਸਭਾ ਦਾ ਜਿਹੜਾ ਦੂਸਰੇ ਦਿਨ ਦਾ اجلاس ਸੀਗਾ ਉਹ ਖਤਮ ਕਰਕੇ ਤੇ ਆਪਣੇ ਘਰ ਹੀ ਪਹੁੰਚਿਆ ਹਲੇ ਔਰ ਤੁਹਾਡੇ ਨਾਲ ਇਸੇ ਵੀਚਾਰ ਸਾਂਝੇ ਕਰਨੇ ਪਏ ਕਿ ਜਿਹੜੇ ਅਸਲ ਮੁੱਦੇ ਨੇ ਪੰਜਾਬ ਦੇ ਜਿਹੜੇ ਪੱਖ ਦੇ ਮੁੱਦੇ ਨੇ ਉਹ ਪਿਛਲੇ ਦੋ ਦਿਨਾਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੇ ਸਪੀਕਰ ਨੇ ਉੱਠਣ ਹੀ ਨਹੀਂ ਦਿੱਤੇ ਕੁਝ ਸ਼ਾਇਦ ਮੇਰੀ ਸੋਸ਼ਲ ਮੀਡੀਆ ਦੇ ਉੱਤੇ ਕੋਈ 10 ਮਿੰਟ ਦੀ ਹਾਜ਼ਰੀ ਸੁਣੀ ਹੋਵੇਗੀ ਵਿਧਾਨ ਸਭਾ ਦੇ ਵਿੱਚ ਜਿੱਥੇ ਮੈਂ ਕੋਸ਼ਿਸ਼ ਕੀਤਾ ਕਿ ਜਿਹੜੇ ਜਿਹੜਾ ਝੂਠਾ ਪੁਲਿਸ ਮੁਕਾਬਲਾ ਹੋਇਆ ਵਾ ਜਿਹਦੇ ਤੁਸੀਂ ਦੋ ਨੌਜਵਾਨਾਂ ਨੂੰ ਮਾਰਿਆ ਔਰ ਬੜੇ ਗਰੀਬ ਪਰਿਵਾਰਾਂ ਦੇ ਨੌਜਵਾਨਾਂ ਨੂੰ ਮਾਰਿਆ ਅਸੀਂ ਉਹਦੇ ਤੇ ਗੱਲ ਕਰਨਾ ਚਾਹੁੰਦੇ ਆ ਦੂਸਰਾ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਜਿਹੜਾ 25000 ਏਕੜ ਪੰਜਾਬ ਦੇ ਕਿਸਾਨਾਂ ਦੀ ਬਹੁਤ ਜ਼ਰਖੇਜ਼ ਜ਼ਮੀਨ ਲੁਧਿਆਣੇ ਜ਼ਿਲ੍ਹੇ ਦੀ ੱੱਕੇ ਨਾਲ ਤੁਸੀਂ ਐਕਵਾਇਰ ਕਰਨਾ ਚਾਹੁੰਦੇ ਅਸੀਂ ਉਹਦੇ ਬਾਰੇ ਗੱਲ ਕਰਨਾ ਚਾਹੁੰਦੇ ਪਿਛਲੇ 2 ਦਿਨ ਤੋਂ ਸਪੀਕਰ ਤੇ ਇਹ ਸਰਕਾਰ ਨੇ ਉਹ ਚਰਚਾ ਹੋਣ ਹੀ ਨਹੀਂ ਦਿੱਤੀ ਔਰ ਜਦੋਂ ਮੈਂ 10 ਸੈਕਿੰਡ ਤੱਕ ਪਹੁੰਚ ਕੇ ਇਹ ਗੱਲ ਹੀ ਕੀਤੀ ਆ ਤੇ ਮੇਰਾ ਮਾਈਕ ਬੰਦ ਕਰਤਾ ਤੇ ਸਪੀਕਰ ਨੇ ਉਸ ਗੱਲ ਨੂੰ ਮਨਾ ਕਰਤਾ ਆਪਾਂ ਸਭ ਨੂੰ ਪਤਾ ਵਾ ਕਿ ਜਿਹੜਾ ਬਠਿੰਡੇ ਚ ਜਿਹੜਾ ਕਤਲ ਹੋਇਆ ਸੰਜੇ ਵਰਮਾ ਦਾ ਬਹੁਤ ਮਾੜੀ ਗੱਲ ਆ ਗੈਂਗਸਟਰਸ ਨੇ ਕੀਤਾ ਉਹਨਾਂ ਨੇ ਜ਼ਿੰਮੇਵਾਰੀ ਚੱਕ ਲਈ ਔਰ ਬਹੁਤ ਨਿੰਦਣਯੋਗ ਗੱਲ ਆ ਮੇਰੀ ਉਸ ਪਰਿਵਾਰ ਦੇ ਨਾਲ ਮੁਕੰਮਲ ਹਮਦਰਦੀ ਹੈ ਉਸ ਵਾਰ ਪੁਲਿਸ ਤੇ ਜਦੋਂ ਪ੍ਰੈਸ਼ਰ ਪਿਆ ਜਦੋਂ ਹਾਕਾ ਕਰ ਮੱਚੀ ਪੰਜਾਬ ਚ ਸਰਕਾਰ ਦੀ ਬਦਨਾਮੀ ਹੋਈ ਇਹਨਾਂ ਨੇ ਇੱਕ ਸਟੋਰੀ ਕੱਢੀ ਪੰਜਾਬ ਦੀ ਪੁਲਿਸ ਨੇ ਕਿ ਜੀ ਅਸੀਂ ਜਿਹੜੇ ਲੋਕ ਕਨੈਕਟਡ ਸੀਗੇ ਗੈਂਗਸਟਰਸ ਨਾਲ ਅਸੀਂ ਦੋ ਨੌਜਵਾਨਾਂ ਨੂੰ ਇਨਕਾਊਂਟਰ ਵਿੱਚ ਮਾਰ ਦਿੱਤਾ ਵਾ ਤਾਂ ਕਿ ਲੋਕਾਂ ਦੇ ਜਜ਼ਬਾਤ ਸ਼ਾਂਤ ਹੋ ਜਾਣ ਔਰ ਇੱਕ ਬੜੀ ਕੌਨਕਾਕਟਿਡ ਜੀ ਕਹਾਣੀ ਜਿਹੜੀ ਸੀਗੀ ਉਹ ਪੇਸ਼ ਕੀਤੀ ਮੀਡੀਆ ਦੇ ذریعے ਲੋਕਾਂ ਦੇ ਜ਼ਿਹਨ ਵਿੱਚ ਆਈ ਉਹ ਗੱਲ ਸਾਹਮਣੇ ਉਦੋਂ ਹੀ ਲੋਕਾਂ ਨੇ ਥੋੜਾ ਸ਼ੁਭਾ ਪ੍ਰਗਟ ਕੀਤਾ ਔਰ ਇਸ ਗੱਲ ਤੇ ਸਵਾਲ ਪੈਦਾ ਹੋਣ ਲੱਗ ਗਏ ਅਖਬਾਰਾਂ ਵੀ ਲਿਖਣ ਲੱਗ ਗਈਆਂ ਔਰ ਫਿਰ ਫਿਰ ਕਬਰਾਟ ਵਿੱਚ ਆਣ ਕੇ ਪੁਲਿਸ ਨੇ ਇੱਕ ਨਵੀਂ ਐਫ ਆਈ ਆਰ ਦੀ ਸਟੋਰੀ ਕਨਕੋਕ ਕੀਤੀ 163 ਨੰਬਰ ਐਫ ਆਈ ਆਰ ਆ ਉਹਦੀ ਕਹਾਣੀ ਆ ਪਰ ਚਲੋ ਹੁਣ ਨਹੀਂ ਡਿਟੇਲ ਤੁਸੀਂ ਨਹੀਂ ਪੜ ਸਕੋਗੇ ਲੇਕਿਨ ਇਹ ਐਫ ਆਈ ਆਰ ਦੀ ਕਾਪੀ ਮੇਰੇ ਕੋਲ ਆ ਇਸ ਐਫ ਆਈ ਆਰ ਮੁਤਾਬਕ ਜਿਹੜੀ ਪੰਜਾਬ ਪੁਲਿਸ ਨੇ ਕਹਾਣੀ ਦੱਸੀ ਆ ਕਿ ਅਸੀਂ ਜਿਹੜੇ ਇਹ ਦੋ ਨੌਜਵਾਨ ਮਾਰੇ ਗਏ ਨੇ ਸ਼ਾਇਦ ਇੱਕ ਦਾ ਨਾਂ ਜਸਪ੍ਰੀਤ ਤੇ ਅਤੇ ਇੱਕ ਦਾ ਨਾਂ ਰਾਮਰਤ ਨੇ ਅਸੀਂ ਜਦੋਂ ਇਹਨਾਂ ਨੂੰ ਅ ਜਿਹੜਾ ਹੈਗਾ ਪੀਰ ਟੱਬਾ ਪਠੰਡੇ ਦੇ ਵਿੱਚ ਜਿੱਥੇ ਉਹ ਉਸ ਜਗ੍ਹਾ ਦੇ ਉੱਤੇ ਜਿੱਥੇ ਅ ਸ਼ਾਇਦ ਜਿੱਥੇ ਵੀ ਇਹ ਜਗ੍ਹਾ ਹੈਗੀ ਆ ਅਸੀਂ ਇਹ ਦੋ ਨੌਜਵਾਨਾਂ ਨੂੰ ਲੈ ਕੇ ਜਾ ਰਹੇ ਸੀਗੇ ਤਾਂ ਕਿ ਉੱਥੋਂ ਅਸੀਂ ਹਥਿਆਰ ਰਿਕਵਰ ਕਰ ਸਕੀਏ ਤੇ ਇਹ ਤੇ ਜਿਹੜਾ ਸੰਜੀਵ ਵਰਮਾ ਦਾ ਕਤਲ ਹੈ ਉਹਦੇ ਕੋਈ ਤੱਤ ਇਕੱਠੇ ਕਰ ਸਕੀ। ਲੇਕਿਨ ਜਦੋਂ ਕਹਿੰਦੇ ਅਸੀਂ ਉੱਥੇ ਪਹੁੰਚੇ ਤਾਂ ਉੱਥੇ ਝਾੜੀਆਂ ਵਿੱਚ ਛਿਪੇ ਹੋਏ ਦੋ ਤਿੰਨ ਅਣਪਛਾਤੇ ਬੰਦਿਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਜਿਸ ਵਿੱਚ ਇਹ ਦੋ ਨੌਜਵਾਨ ਜਿਹੜੇ ਸੀ ਇਹਨਾਂ ਦੇ ਇਹ ਇਹਨਾਂ ਦੇ ਗੋਲੀ ਵੱਜਣ ਦੇ ਕਰਕੇ ਇਹਨਾਂ ਦੀ ਮੌਤ ਹੋ ਗਈ। ਇੱਕ ਪੁਲਿਸ ਵਾਲੇ ਦੇ ਕਿਸੇ ਮਸਲ ਉਹਦੀ ਬਾਹਾਂ ਦੀ ਮਸਲ ਦੇ ਵਿੱਚ ਦੀ ਇੱਕ ਗੋਲੀ ਲੰਗੀ ਆ ਜਿਹੜੀ ਕਿ ਈਜ਼ਲੀ ਆ ਆਪ ਮਾਰੀ ਜਾ ਸਕਦੀ ਜਿਹਦੇ ਨਾਲ ਦਿਖਾਇ ਇਹ ਦਿਖਾਉਣਾ ਚਾਹੁੰਦੇ ਸੀ ਕਿ ਪੁਲਿਸ ਵਾਲਾ ਵੀ ਇੱਕ ਜ਼ਖਮੀ ਹੋਇਆ ਇਹ ਸਰਾਸਰ ਝੂਠਾ ਪੁਲਿਸ ਮੁਕਾਬਲਾ ਵਾ ਔਰ ਦੂਸਰੀ ਗੱਲ ਕਿ ਜਿਹੜਾ ਆ ਜਿਹੜਾ ਇਹ ਕਤਲ ਹੈ ਹੈ ਇਹ ਗੈਂਗਸਟਰਸ ਵੱਲੋਂ ਕੀਤਾ ਗਿਆ ਆਪਾਂ ਨੂੰ ਸਭ ਨੂੰ ਪਤਾ ਆਪਾਂ ਮੰਨ ਕੇ ਚੱਲਦੇ ਆ ਕਿ ਇਹ ਜਿਹੜੇ ਦੋ ਮੁੰਡੇ ਪੁਲਿਸ ਨੇ ਫੜੇ ਸੀਗੇ ਹੋ ਸਕਦਾ ਵਾ ਕਿ ਉਸ ਗੈਂਗ ਦੇ ਨਾਲ ਕਨੈਕਟਡ ਹੋਣ ਹੋ ਸਕਦਾ ਉਹ ਕ੍ਰਿਮੀਨਲਸ ਵੀ ਹੋਣ ਮੰਨ ਲਿਆ ਆਪਾਂ ਮੰਨ ਕੇ ਚੱਲਦੇ ਆ ਪਰ ਕੀ ਕ੍ਰਿਮੀਨਲਸ ਨੂੰ ਅ ਬਿਨਾ ਟ੍ਰਾਇਲ ਤੋਂ ਬਿਨਾ ਕੋਰਟ ਕਚਹਿਰੀ ਵਿੱਚ ਪੇਸ਼ ਕੀਤੇ ਪੁਲਿਸ ਨੂੰ ਜਾਨੋਂ ਮਾਰਨ ਦਾ ਅਧਿਕਾਰ ਹੈ ਅਗਰ ਇਸ ਤਰ੍ਹਾਂ ਹੀ ਸ਼ਾਰਟਕਟ ਕਰਕੇ ਤੁਸੀਂ ਮਾਰਨੇ ਆ ਤੇ ਫਿਰ ਤਾਂ ਤੁਹਾਨੂੰ ਕ੍ਰਿਮੀਨਲ ਜਸਟਿਸ ਸਿਸਟਮ ਸਾਰਾ ਬੰਦ ਕਰ ਦੇਣਾ ਚਾਹੀਦਾ ਫਿਰ ਤੁਹਾਨੂੰ ਪ੍ਰੋਸੀਕਿਊਸ਼ਨ ਡਿਸਪੈਂਡ ਕਰ ਦੇਣੀ ਚਾਹੀਦੀ ਫਿਰ ਤੁਹਾਨੂੰ ਜੱਜਸ ਤੇ ਕਚਹਿਰੀਆਂ ਤੇ ਅਦਾਲਤਾਂ ਬੰਦ ਕਰ ਦੇਣੀਆਂ ਚਾਹੀਦੀਆਂ ਸਰਕਾਰੀ ਵਕੀਲਾਂ ਦੀ ਪ੍ਰਣਾਲੀ ਬੰਦ ਕਰ ਦੇਣੀ ਚਾਹੀਦੀ ਆ ਕਿਉਂਕਿ ਅਸੀਂ ਤਾਂ ਐ ਹੀ ਮਾਰਾਂਗੇ ਔਰ ਇਹ ਪਹਿਲਾ ਇਨਕਾਊਂਟਰ ਨਹੀਂਗਾ ਇਸ ਤੋਂ ਪਹਿਲਾਂ ਜਿਹੜਾ ਪਟਿਆਲੇ ਵਿੱਚ ਇਨਕਾਊਂਟਰ ਕੀਤਾ ਉਹਦਾ ਨਾਮ ਜਸਪ੍ਰੀਤ ਸੀਗਾ 22 ਸਾਲ ਦਾ ਮੁੰਡਾ ਕੈਨੇਡਾ ਤੋਂ ਆਇਆ ਔਰ ਉਹਨੂੰ ਇੱਕ ਇੱਕ ਬੜੀ ਫਨੀ ਜੀ ਕਹਾਣੀ ਬਣਾ ਕੇ ਇੱਕ ਬੜੀ ਘਟਿਆ ਕਹਾਣੀ ਬਣਾ ਕੇ ਉਹਦਾ ਇਨਕਾਊਂਟਰ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਹੀ ਉਦੋਂ ਸ਼ਾਮ ਨੂੰ ਜਾ ਕੇ ਉਹਨਾਂ ਪੁਲਿਸ ਵਾਲਿਆਂ ਨੇ ਕਰਨਲ ਬਾਟ ਦੇ ਉਹਦੇ ਮੁੰਡੇ ਨੂੰ ਕੁੱਟਿਆ ਉਹਦਾ ਪਰਿਵਾਰ ਵੀ ਹਾਈ ਕੋਰਟ ਵਿੱਚ ਪਹੁੰਚਿਆ ਹੋਇਆ ਇਹ ਤਾਂ ਵਿਚਾਰੇ ਬਹੁਤ ਗਰੀਬ ਨੇ ਜਿਹੜਾ ਇਹ ਪਰਿਵਾਰ ਦੀ ਕਹਾਣੀ ਮੈਂ ਸੁਣ ਰਿਹਾ ਸੀ ਜਸਪ੍ਰੀਤ ਦੀ ਸ਼ਾਇਦ ਇਹ ਦਲਿਤ ਪਰਿਵਾਰਾਂ ਨਾਲ ਕਨੈਕਟਡ ਹੈ ਦੋਨੋਂ ਹੀ ਬੱਚੇ ਉਹ ਤਾਂ ਬਹੁਤ ਇੰਨੇ ਕਮਜ਼ੋਰ ਆ ਕਿ ਸ਼ਾਇਦ ਉਹ ਵਕੀਲ ਵੀ ਨਾ ਖੜਾ ਕਰ ਸਕਣ ਤੇ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਦੋਆਂ ਦਿਨਾਂ ਦੇ ਵਿੱਚ ਇਸ ਝੂਠੇ ਪੁਲਿਸ ਮੁਕਾਬਲੇ ਦੀ ਗੱਲ ਨਹੀਂ ਉਠਣ ਦਿੱਤੀ ਸਰਕਾਰ ਨੇ 92 ਬੰਦਿਆਂ ਬੰਦੂਆਂ ਐਮ ਐਲ ਏ ਦੀ ਬੰਦੂਆ ਮਜ਼ਦੂਰ ਆ ਔਰ ਉਹ ਇੱਕ ਸ਼ਾਟਿੰਗ ਬ੍ਰਿਗੇਡ ਆ ਜਿਹੜਾ ਕੋਈ ਗੱਲ ਚੰਗੀ ਕਰਨਾ ਚਾਹੁੰਦਾ ਉਹਨੂੰ ਬਹਿ ਜਾ ਬਹਿ ਜਾ ਬਹਿ ਜਾ ਕਰਕੇ ਤੇ ਸ਼ੋਰ ਮਚਾ ਕੇ ਉਸ ਨੂੰ ਬਿਠਾ ਦਿੰਦੇ ਨੇ ਔਰ ਇਸ ਤੋਂ ਵੀ ਅੱਗੇ ਜ਼ਿਆਦਾ ਅਫਸੋਸ ਦੀ ਗੱਲ ਆ ਕਿ ਕੱਲ ਜਦੋਂ ਸ਼ਰਧਾਂਜਲੀਆਂ ਪੇਟ ਹੋ ਰੀਆਂ ਸੀ ਸ਼ਾਇਦ ਇੱਕ ਐਮਐਲਏ ਨੇ ਉੱਠ ਕੇ ਖੜੇ ਹੋ ਕੇ ਕਿਹਾ ਜੀ ਕਿ ਸੰਜੀਵ ਵਰਮਾ ਦੇ ਪਰਿਵਾਰ ਨੂੰ ਵਿਸ਼ਾਂਤ ਸ਼ਰਧਾਂਜਲੀ ਦਿੱਤੀ ਜਾਵੇ ਸਪੀਕਰ ਔਨ ਰਿਕਾਰਡ ਹੈ ਇੱਕ ਗੁਰਸਿੱਖ ਆ ਇਹ ਕਹਿੰਦਾ ਕਿ ਮੈਂ ਅਮਰਿਤਧਾਰੀ ਆ ਔਰ ਇਹ ਔਨ ਰਿਕਾਰਡ ਹੈ ਕਿ ਮੈਂ ਜਿਹੜਾ ਇਨਕਾਊਂਟਰ ਕੀਤਾ ਆ ਜੋ ਪੁਲਿਸ ਨੇ ਉੱਥੇ ਕਾਰਵਾਈ ਕੀਤੀ ਮੈਂ ਉਸ ਕਾਰਵਾਈ ਦੀ ਉਹਨਾਂ ਨੂੰ ਵਧਾਈ ਦਿੰਦਾ ਵਾਂ ਔਰ ਉਹਨਾਂ ਨੂੰ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਇਹਦਾ ਮਤਲਬ ਕਿ ਸਪੀਕਰ ਸਿਰਫ ਦਿਖਾਵੇ ਦਾ ਸਿੱਖ ਹੈ ਇਹਦਾ ਮਤਲਬ ਇੱਕ ਸਿੱਖ ਹੋ ਕੇ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਹੋ ਰਹੇ ਝੂਠੇ ਪੁਲਿਸ ਮੁਕਾਬਲਿਆਂ ਦੀ ਉਹ ਪੁਸ਼ਟੀ ਕਰ ਰਿਹਾ ਵਾ ਉਹਦੀ ਤਾਇੀਦ ਕਰ ਰਿਹਾ ਵਾ ਉਹਨਾਂ ਦੀ ਸਪੋਰਟ ਕਰ ਰਿਹਾ ਵਾ ਆਪਾਂ ਸਭ ਨੂੰ ਅੱਛੀ ਤਰ੍ਹਾਂ ਪਤਾ ਨਾ ਕਿ ਜਦੋਂ ਪੰਜਾਬ ਦੇ ਵਿੱਚ ਮਿਲਿਟੈਂਸੀ ਦਾ ਦੌਰ ਸੀ ਖੜਕੂ ਲਹਿਰ ਸੀ ਕਿੰਨੇ ਪਰਿਵਾਰਾਂ ਦੇ ਵਿੱਚ ਕਿੰਨੇ ਸਿੱਖ ਨੌਜਵਾਨ ਜਿਹੜੇ ਸੀਗੇ ਉਹ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ ਕਿੰਨੇ ਪਰਿਵਾਰਾਂ ਦੇ ਪਰਿਵਾਰ ਤਬਾਹ ਕਰ ਦਿੱਤੇ ਥਰਡ ਡਿਗਰੀ ਟੌਰਚਰ ਕੋਲਡ ਬਲੱਡਿਡ ਮਰਡਰ ਐਕਸਟਰਾ ਜੁਡੀਸ਼ੀਅਲ ਕਿਲਿੰਗ ਅੱਜ ਤੱਕ ਅਦਾਲਤਾਂ ਵਿੱਚ ਲੋਕੀਲੇ ਕੇਸ ਲੜ ਰਹੇ ਨੇ ਜਿਵੇਂ ਕਿ ਖਲੜਾ ਸਾਹਿਬ ਦੇ ਜਿਹੜੀ ਪਰਿਵਾਰ ਹੈ ਉਹਨਾਂ ਦੇ ਸਾਡੇ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਲੜਾ ਅੱਜ ਤੱਕ ਕੇਸ ਲੜਕੇ ਉਹਨਾਂ ਲੋਕਾਂ ਨੂੰ ਸਜ਼ਾਵਾਂ ਕਰਾਈਆਂ 30 30 40 40 45 45 ਸਾਲ ਲੱਗੇ ਅਦਾਲਤਾਂ ਵਿੱਚ ਔਰ ਕੁਝ ਬੰਦਿਆਂ ਨੂੰ ਸਜ਼ਾਵਾਂ ਹੋਈਆਂ ਬਾਕੀ ਸਾਰੇ ਜਾਂ ਤਾਂ ਮਰ ਗਏ ਤੇ ਜਾਂ ਉਹਨਾਂ ਨੂੰ ਸਰਕਾਰਾਂ ਨੇ ਮੌਕੇ ਦੀ ਸਰਕਾਰਾਂ ਨੇ ਬਚਾਤਾ ਸਭ ਤੋਂ ਮਾੜੀ ਪ੍ਰਣਾਲੀ ਹੈ ਸਭ ਤੋਂ ਜ਼ਿਆਦਾ ਅਗਰ ਕੋਈ ਅਟੈਕ ਹੈ ਹਿਊਮਨ ਰਾਈਟਸ ਦੇ ਉੱਤੇ ਤਾਂ ਇਹ ਪੁਲਿਸ ਜੀਆਂ ਨੂੰ ਇਦਾਂ ਦੀਆਂ ਪਾਵਰਾਂ ਦੇ ਕੇ ਝੂਠੇ ਪੁਲਿਸ ਮੁਕਾਬਲੇ ਕਰਵਾਉਣਾ ਇਹ ਹਿਊਮਨ ਰਾਈਟਸ ਦੇ ਮਨੁੱਖੀ ਅਧਿਕਾਰਾਂ ਦਾ ਘੋਰ ਉਲੰਘਣ ਆ ਲੇਕਿਨ ਸਾਡੀ ਵਿਧਾਨ ਸਭਾ ਹੋਰ ਊਲ ਜਨੂਲ ਗੱਲਾਂ ਡਿਸਕਸ ਕਰ ਸਕਦੀ ਜਿਹੜਾ ਬੀਬੀਐਮਪੀ ਦਾ ਇਹਨਾਂ ਨੇ ਮਤਾ ਲਿਆਂਦਾ ਤਾਂ ਮਤਾ ਹੀ ਆ ਨਾ ਅਗਲੇ ਪਿਛਲੇ ਸੈਸ਼ਨ ਦਾ ਜਿਹੜਾ ਮਤਾ ਪਾਸ ਕੀਤਾ ਸੀ ਬੀਬੀਐਮਪੀ ਦੇ ਖਿਲਾਫ ਉਹ ਕਿਤੇ ਮੇਰੇ ਖਿਆਲ ਗਵਰਨਰ ਦੇ ਕਿਸੇ ਖੂਂਜੇ ਚ ਪਿਆ ਹੋਣਾ ਇਹ ਵੀ ਇੱਥੇ ਪੰਜਾਬ ਦੇ ਗਵਰਨਰ ਤੱਕ ਜਾਂ ਵੱਧ ਤੋਂ ਵੱਧ ਦਿੱਲੀ ਕਿਸੇ ਖੂਂਜੇ ਜਾ ਕੇ ਚਲੇ ਜਾਊਗਾ ਜਦ ਉਹਨਾਂ ਨੇ ਸੀਆਈਐਸਐਫ ਲਾਤੀ ਆ ਤੁਹਾਡੇ ਕਹਿਣ ਨਾਲ ਉਹ ਸੀਆਈਐਸਐਫ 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 ਹਟਾ ਦੇਣਗੇ ਇਹ ਪਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਸਿਰਫ ਲੋਕ ਦਿਖਾਵੇ ਵਾਸਤੇ ਇਹ ਮਤੇ ਪਾਸ ਕੀਤੇ ਜਾ ਰਹੇ ਨੇ ਔਰ ਲਾਸਟ ਵਿੱਚ ਮੈਂ ਤਰੀਕੇ ਨਾਲ ਇੱਕ ਹੋਰ ਜਗ੍ਹਾ ਬਿੱਲ ਦੇ ਉੱਤੇ ਸਮਾਂ ਮੰਗ ਰਿਆ ਸੀ ਇੱਕ ਇਹਨਾਂ ਨੇ ਅਮੈਂਡਮੈਂਟ ਕੀਤੀ ਆ ਜਿਹੜਾ क्रुएਲਟੀ ਆਪਣਾ ਹੈਗਾ ਪ੍ਰੋਵੈਂਸ਼ਨ ਆਫ क्रुएਲਟੀ ਔਨ ਐਨੀਮਲਸ ਅਮੈਂਡਮੈਂਟ ਬਿੱਲ ਪੇਸ਼ ਹੋਇਆ ਔਰ ਇਹ ਕਾਨੂੰਨ ਹੈਗਾ ਕਿ ਜਿਹੜੇ ਬੇਜ਼ੁਬਾਨੇ ਨੇ ਜਿਹੜੇ ਲੋਕ ਜਾਨਵਰ ਤੇ ਜਿਹੜੇ ਪਸ਼ੂ ਨੇ ਬੋਲ ਨਹੀਂ ਸਕਦੇ ਉਹਨਾਂ ਦੀ ਹਿਫਾਜ਼ਤ ਕਰਨਾ ਵੀ ਸਾਡੀ ਜਿਹੜੀ ਆ ਜ਼ਿੰਮੇਵਾਰੀ ਆ ਅੱਜ ਉਹ ਇੱਕ ਮਤੇ ਅਮੈਂਡਮੈਂਟ ਕੀਤੀ ਕਿ ਜਿਹੜੀਆਂ ਵਿਰਾਸਤੀ ਖੇਡਾਂ ਨੇ ਉਹਦੇ ਵਿੱਚ ਬਲਦ ਵਗੈਰਾ ਤੇ ਘੋੜੇ ਤੇ ਆਦ ਜਿਹੜਿਆ ਉਹਨਾਂ ਨੂੰ ਅੱਗੇ ਦਿੱਤੀ ਜਾਵੇ ਚਲੋ ਸਾਰੇ ਸਦਨ ਨੇ ਕਿਹਾ ਕਿ ਅੱਗੇ ਦੇ ਦਨੇ ਮੈਂ ਉੱਥੇ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਪਸ਼ੂਆਂ ਦੀ ਦੇ ਉੱਤੇ ਜੋ ਜ਼ੁਲਮ ਤੇ ਜ਼ਬਰ ਹੋ ਰਿਹਾ ਵਾ ਉਹਦੇ ਤੇ ਚਰਚਾ ਕਰ ਰਹੇ ਹੋ ਬਹੁਤ ਅੱਛੀ ਗੱਲ ਆ ਆਪਾਂ ਨੂੰ ਕਰਨੀ ਚਾਹੀਦੀ ਕਿਉਂਕਿ ਬੇਜ਼ੁਬਾਨੇ ਉਹ ਤਾਂ ਬੋਲ ਹੀ ਨਹੀਂ ਸਕਦੇ ਤੇ ਜਿਹੜੇ ਬੱਚੇ ਮਾਰੇ ਗਏ ਨੇ ਉਹਨਾਂ ਦੇ ਉੱਤੇ ਕੌਣ ਚਰਚਾ ਕਰੇਗਾ ਜਿਹੜੇ ਗਰੀਬ ਦਲਿਤ ਪਰਿਵਾਰ ਦੇ ਦੋ ਬੱਚੇ ਮਾਰੇ ਗਏ ਨੇ ਉਹਨਾਂ ਦੀ ਮੌਤ ਦੇ ਉੱਤੇ ਕੌਣ ਚਰਚਾ ਕਰੇਗਾ ਅਗਰ ਅਸੀਂ ਨਹੀਂ ਕਰਾਂਗੇ ਜਿਹੜੇ ਅਸੀਂ ਚੁਣ ਕੇ ਆਏ ਪੰਜਾਬ ਦੀ ਵਿਧਾਨ ਸਭਾ ਵਿੱਚ ਕੌਣ ਕਰੇਗਾ ਚਰਚਾ ਇਹ ਚਰਚਾ ਉਹਨਾਂ ਨੇ ਬਲੌਕ ਕਰ ਦਿੱਤੀ ਇਹਦਾ ਮਤਲਬ ਕਿ ਭਗਵੰਤ ਮਾਨ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਫਰਜ਼ੀ ਝੂਠੇ ਪੁਲਿਸ ਮੁਕਾਬਲਿਆਂ ਦੀ ਮੁੱਦਾਈ ਹੈ ਔਰ ਉਹ ਮਨੁੱਖੀ ਅਧਿਕਾਰਾਂ ਦੇ ਜਿਹੜਾ ਸਾਡੇ ਅਧਿਕਾਰ ਆ ਉਹਦੇ ਉਹਦਾ ਵੱਡੇ ਕਾਨ ਵਿੱਚ ਇਹਨਾਂ ਦਾ ਰੋਲ ਆ ਹਿਊਮਨ ਰਾਈਟਸ ਦੇ బిਗੇਸਟ ਵਾਇਲੇਟਰਸ ਨੇ اور ਉਹ ਲੋਕ ਜਿਹੜੇ ਆਪ ਅੰਦੋਲਨ ਚੋਂ ਨਿਕਲੇ ਨੇ ਤੇ ਕੇਜਰੀਵਾਲ ਕਹਿੰਦਾ ਸੀ ਜੀ ਮੈਂ ਤੋਂ ਇੱਕ ਇਨਕਲਾਬ ਲਾਣਾ ਚਾਹਤਾ ਹੂੰ ਕਿ ਸ਼ਹੀਦ ਭਗਤ ਸਿੰਘ ਜਿਨੇ ਆਪ ਆਪਣੀ ਜਾਨ ਗਵਾਈ ਅੱਜਕਰ ਉਹ ਜਿੰਦਾ ਹੁੰਦਾ ਤੇ ਪੰਜਾਬ ਦੇ ਵਿੱਚ ਉਹ ਦੇਖਦਾ ਕਿ ਝੂਠੇ ਪੁਲਿਸ ਮੁਕਾਬਲੇ ਰਹੀ ਮਾਰਿਆ ਜਾ ਰਹਾ ਲੋਕਾਂ ਨੂੰ ਮੈਂ ਕਹਿੰਦਾ బిਗੇਸਟ ਕ੍ਰਾਈਮਨਲ ਹੋਵੇ ਆਪਣੇ ਦੇਸ਼ ਦੇ ਜਦੋਂ ਮੁੰਬਈ ਦੇ ਵਿੱਚ ਅਟੈਕ ਹੋਇਆ ਸੀਗਾ ਤਾਂ ਪਾਕਿਸਤਾਨ ਤੋਂ ਇੱਕ ਆਦਮੀ ਨੂੰ ਇੱਥੇ ਲਿਆ ਕੇ ਉਹਨਾਂ ਨੂੰ ਪਤਾ ਸੀ ਕਿ ਇਸਨੇ ਸਾਰਾ ਕੀਤਾ ਵਾ ਜਿਹੜਾ ਹਮਲੇ ਦੀ ਪਲੈਨਿੰਗ ਹੈ ਉਹਦੀ ਸਾਜ਼ਿਸ਼ ਹੈ ਉਹਦੀ ਐਗਜ਼ੀਕਿਊਸ਼ਨ ਇੱਥੇ ਪੜਿਆ ਗਿਆ ਸੀ ਸ਼ਾਇਦ ਉਹਦੀ ਉਹਨੂੰ ਫਿਰ ਵੀ ਇੱਕ ਟ੍ਰਾਇਲ ਦਿੱਤੀ ਪਰ ਆਵਾ ਉਹ ਟ੍ਰਾਇਲ ਨਾਮ ਦੀ ਟ੍ਰਾਇਲ ਸੀਗੀ ਲੇਕਿਨ ਉਸ ਤੋਂ ਬਾਅਦ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਘੱਟੋ ਘੱਟ ਚੇ ਕੁਝ ਨਹੀਂ ਤਾਂ ਇੱਕ ਫਰਜ਼ ਹੀ ਨਿਭਾ ਦਿੰਦੇ ਸੋ ਮੇਰੀ ਤਾਂ ਉਹਨਾਂ ਪਰਿਵਾਰਾਂ ਦੇ ਨਾਲ ਹਮਦਰਦੀ ਮੈਂ ਦੇਖੂੰਗਾ ਸਮਾਂ ਕੱਢ ਕੇ ਮੈਂ ਕੋਸ਼ਿਸ਼ ਕਰੂੰਗਾ ਕਿਉਂਕਿ ਦੋਨੇ ਪਟਿਆਲਾ ਜ਼ਿਲ੍ਹੇ ਦੇ ਨਾਲ ਕਨੈਕਟਡ ਅਤ ਗਰੀਬ ਨੇ ਉਹ ਤਾਂ ਵਕੀਲ ਵੀ ਵਿਚਾਰਾ ਖੜਾ ਨਹੀਂ ਕਰ ਸਕਦਾ ਉਹਨਾਂ ਦੀ ਆਵਾਜ਼ ਹੀ ਕੋਈ ਨਹੀਂਗੀ ਇਕ ਤਾਂ ਮੇਰਾ ਮਸਲਾ ਹੈ ਜੀ ਦੂਸਰਾ 25000 ਏਕੜ ਜ਼ਮੀਨ ਐਕਵਾਇਰ ਤੱਕੇ ਨਾਲ ਕੀਤੀ ਜਾ ਰਹੀ ਹੈ ਤੁਸੀਂ ਪੜ ਲਿਆ ਅਖਬਾਰਾਂ ਚ ਆ ਗਿਆ ਕਿ 8000 ਕਿਸਾਨਾਂ ਵਿੱਚੋਂ ਮਹਿਜ਼ 15 ਕਿਸਾਨਾਂ ਨੇ ਕਿਹਾ ਕਿ ਅਸੀਂ ਐਕ acquisition ਦੇ ਤੇ ਜ਼ਮੀਨ ਐਕਵਾਇਰ ਕਰਨ ਦੇ ਹੱਕ ਚ 99.9999 ਲੋਕਾਂ ਨੇ ਕਿਸਾਨਾਂ ਨੇ ਕਿਹਾ ਕਿ ਅਸੀਂ ਆਪਣੀ ਜ਼ਮੀਨ ਨਹੀਂ ਛੱਡਾਂਗੇ ਸਾਡੀ ਰੋਜ਼ੀ ਰੋਟੀ ਇਹਦੇ ਨਾਲ ਕਨੈਕਟਡ ਆ ਪਰ ਸਰਕਾਰ ਕਹਿੰਦੀ ਅਸੀਂ ਤਾਂ ਕਰਾਂਗੇ ਐਕਵਾਇਰ ਔਰ ਪਹਿਲਾਂ ਕਹਿੰਦੇ ਜਾਂਦੇ ਸੀਗੇ ਜੀ ਅਸੀਂ ਤਾਂ ਮਰਜ਼ੀ ਨਾਲ ਲੋਕਾਂ ਦੀ ਜ਼ਮੀਨਾਂ ਲਵਾਂਗੇ ਬਗੈਰ ਮਰਜ਼ੀ ਤੋਂ ਤਾਂ ਲਵਾਂਗੇ ਨਹੀਂ ਲਾਸਟ ਵਿੱਚ ਲੈਂਡ ਐਕ acquisition ਪਾਲਿਸੀ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਉਹਦੇ ਅਖੀਰ ਵਿੱਚ ਇੱਕ ਕਲੌਜ਼ ਪਾਇਆ ਕਿ ਜਿਹੜੇ ਕਿਸਾਨ ਸਾਨੂੰ ਆਪਣੀ ਮਰਜ਼ੀ ਨਾਲ ਜ਼ਮੀਨ ਨਹੀਂ ਦੇਣਗੇ ਉਹਨਾਂ ਦੀ ਜ਼ਮੀਨ ਅਸੀਂ ਜਿਹੜਾ ਲੈਂਡ ਐਕ acquisition ਐਕਟ ਆ 2013 ਦੇ ਤਹਿਤ ਅਸੀਂ ਜ਼ਬਰਨ ਉਹਨਾਂ ਕੋਲ ਜ਼ਮੀਨ ਲੈ ਲਾਂਗੇ ਔਰ ਇਹ ਜ਼ਮੀਨ ਮੰਗ ਕੌਣ ਰਿਹਾ ਵਾ ਜਿਹੜੇ ਅਰਬਨ ਸਟੇਟਾਂ ਕੋਈ ਵੀ ਨਹੀਂ ਮੰਗ ਰਿਹਾ ਪੰਜਾਬ ਦੇ ਬੱਚੇ ਤਾਂ ਸਾਰੇ ਵਿਦੇਸ਼ਾਂ ਵਿੱਚ ਜਾ ਰਹੇ ਮੈਂ ਪਹਿਲਾਂ ਵੀ ਕਹਿ ਚੁੱਕਾ ਇੱਥੇ ਰਹੂਗਾ ਕੌਣ ਕਿ ਇਹ ਜਿੰਨੇ ਸ਼ਹਿਰ ਸ਼ਹਿਰੀਕਰਨ ਕਰਨ ਕਿ ਸਾਡੀਆਂ ਜਿਹੜੀਆਂ ਬਹੁਤ ਕੀਮਤੀ ਜ਼ਮੀਨਾਂ ਔਰ ਬੜੀਆਂ ਫਰਟਾਈਲ ਲੈਂਡਸ ਇੱਥੇ ਤੁਸੀਂ ਕੰਕਰੀਟ ਜੰਗਲ ਜੇ ਬਣਾਓਗੇ ਤੇ ਰਹੂਗਾ ਕੌਣ ਸਾਰੇ ਗੈਰ ਪੰਜਾਬੀ ਆਣ ਕੇ ਰਹਿਣਗੇ ਇੱਥੇ ਕੋਈ ਨਹੀਂ ਇੱਥੇ ਪੰਜਾਬ ਪੰਜਾਬ ਦੇ ਤਾਂ ਬੱਚੇ ਸਾਰੇ ਵਿਦੇਸ਼ਾਂ ਜਾ ਰਹੇ ਨੇ ਔਰ ਇਹ ਸਾਰਾ ਇੱਕ ਬਹੁਤ ਵੱਡਾ ਇੱਕ ਸਕੈਮ ਆ ਇੱਕ ਸਕੈਂਡਲ ਨਿਕਲੇਗਾ ਆਲਟੀਮੇਟਲੀ ਇਹ ਸਕੈਂਡਲ ਇਦਾਂ ਆ ਕਿ ਇਹਨਾਂ ਨੇ 25000 ਏਕੜ ਪਹਿਲਾਂ ਲੁਧਿਆਣੇ ਚ ਤੇ ਫਿਰ ਕਈ ਹਜ਼ਾਰ ਏਕੜ ਸਾਰੇ ਪੰਜਾਬ ਦੇ ਵਿੱਚ ਸ਼ਾਇਦ ਕੁਝ ਲੋਕ ਤਾਂ ਕਹਿ ਰਹੇ ਨੇ ਕਿ ਲਗਭਗ 1 ਲੱਖ ਏਕੜ ਜ਼ਮੀਨ ਪੰਜਾਬ ਦੇ ਵਿੱਚ ਅਰਬਨ ਸਟੇਟਾ ਨੂੰ ਬਣਾਉਣ ਵਿੱਚ ਲਈ ਜਾਵੇਗਾ ਅਰਬਨ ਸਟੇਟ ਨੇ ਕਿਸੇ ਨੇ ਮੰਗੀ ਲੋਕੀ ਤਾਂ ਮੰਗ ਰਹੇ ਨੇ ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ ਨਰਿੰਦਰ ਦੇ ਹੋਏ ਕਤਲ ਸੀਆਈਏ ਸਟਾਫ ਦਾ ਇਨਸਾਫ ਜਾਂ ਹੋਰ ਨਾ ਪੌਪੂਲਰ ਮੰਗਾ ਨੇ ਲੋਕਾਂ ਦੀਆਂ ਕਿ ਸਾਨੂੰ ਮਿਨਿਮਮ ਸਪੋਰਟ ਪ੍ਰਾਈਸ ਦਿਓ ਸਾਡੀ ਫਸਲਾਂ ਤੇ ਉਹਦੇ ਬਾਰੇ ਗੌਰ ਨਹੀਂ ਕਰ ਜਿਹੜੀ ਚੀਜ਼ ਕਿਸੇ ਨੇ ਮੰਗੀ ਨਹੀਂ ਕਹਿੰਦੇ ਅਸੀਂ ਤਾਂ 25000 ਏਕੜ ਜ਼ਮੀਨ ਲੁਧਿਆਣੇ ਦੀ ਕਰਾਂਗੇ ਐਕਵਾਇਰ ਤੇ ਉੱਥੇ ਅਰਬਨ ਸਟੇਟ ਬਣਾਵਾਂਗੇ ਇਹ ਸਾਰਾ ਐਕਵਿਜ਼ੀਸ਼ਨ ਇੱਕ ਘਟਾਲਾ ਵਾ ਜਿਵੇਂ ਮੁਹੱਲੇ ਦੇ ਵਿੱਚ ਵੱਡੇ ਵੱਡੇ ਇੱਕ ਇੱਕ ਸੈਕਟਰ ਕੱਟ ਕੇ ਤੇ ਵੱਡੇ ਲੈਂਡ ਮਾਫੀਆ ਨੂੰ ਉਹ ਹੈਂਡ ਓਵਰ ਕਰ ਦਿੱਤੇ ਉਹਨਾਂ ਨੇ ਕਿ ਤੁਸੀਂ ਇਹਨ ਤੇ ਆਪਣੇ ਪੈਸੇ ਬਣਾਓ ਪਰ ਸਾਡਾ ਬਣਦਾ ਸਾਨੂੰ ਕਮਿਸ਼ਨ ਦੇ ਦਿਓ ਇਹ ਕਮਿਸ਼ਨ ਦੀ ਖੇਡ ਹੈ ਮੇਰੇ ਵੀਰੋ ਕਿਸਾਨੋਂ ਬਜ਼ੁਰਗੋਂ ਨੌਜਵਾਨੋਂ ਮਾਤਾਵੋਂ ਭੈਣੋਂ ਤੇ ਪੰਜਾਬੀਓ ਤੇ ਐਨ ਆਰ ਆਈਸ ਇਹ ਸਰਾ ਕਮਿਸ਼ਨ ਹੈ ਔਰ ਮੈਂ ਉਹ ਦਿਨ ਧਰਨੇ ਤੇ ਗਿਆ ਸੀਗਾ ਮੈਂ ਕਹਿ ਕੇ ਆਇਆ ਕਿ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ ਚਲੋ ਮੈਨੂੰ ਪਤਾ ਨਹੀਂ ਕਿੰਨਾ ਮੌਕਾ ਮਿਲਦਾ ਜੇ ਪੁੰਜੇ ਬਹਿਣ ਦਾ ਵੀ ਮੌਕਾ ਮਿਲ ਗਿਆ ਆਈ ਵਿਲ ਇਨਸ਼ੋਰ ਕਿ ਇਹ ਜਿਹੜੀ ਸੋ ਕਾਲਡ ਫਰਾਡਲੈਂਟ ਲੈਂਡ ਗ੍ਰੈਬਿੰਗ ਦੀ ਪਾਲਿਸੀ ਬਣਾਈ ਇਹਨਾਂ ਨੇ ਇਹਨੂੰ ਅਸੀਂ ਰੱਦ ਕਰਾਵਾਂਗੇ ਔਰ ਇਹ ਜਿਹੜੀ ਜ਼ਮੀਨ ਸਾਰੀ ਮਾਲਕਾਂ ਨੂੰ ਵਾਪਸ ਦੇਾਂਗੇ ਔਰ ਜਿਨ੍ਹਾਂ ਲੋਕਾਂ ਨੇ ਐਕ acquisition ਵਿੱਚ ਕੋਈ ਡਿਊਬੀਸ ਰੋਲ ਦੋਗਲਾ ਰੋਲ ਪਲੇ ਕੀਤਾ ਹੋਗਾ ਪੰਜਾਬ ਦੀ ਜ਼ਮੀਨ ਲੁੱਟਣ ਦੇ ਨੇ ਉਹਨਾਂ ਦੀ ਵਿਜੀਲੈਂਸ ਬਿਊਰੋ ਤੋਂ ਪ੍ਰੋਪਰ ਜਾਂਚ ਕਰਾ ਕੇ ਤੇ ਉਹਨਾਂ ਤੇ ਬਣਦੀ ਐਕਸ਼ਨ ਕਾਰਵਾਈ ਕੀਤੀ ਜਾਵੇਗੀ ਸੋ ਮੇਰੀ ਆਫਸਰਸ ਨੂੰ ਅਪੀਲ ਹੈ ਕਿ ਤੁਸੀਂ ਇਹਨਾਂ ਦੇ ਹੱਥ ਥੁੱਕੇ ਮੱਤ ਬਣੋ ਇਸ ਲੈਵਲ ਤੱਕ ਨਾ ਜਾਓ ਕਿ ਸਾਡੇ ਪੰਜਾਬ ਦੇ ਵਿੱਚ ਹਜ਼ਾਰਾਂ ਘਰਾਵਣ ਘਰਾ ਦਾ ਤੁਸੀਂ ਰੋਜ਼ੀ ਰੋਟੀ ਤੇ ਉਹਨਾਂ ਦਾ ਕਿੱਤਾ ਜਿਹੜਾ ਉਹਨਾਂ ਦੀ ਉਹਨਾਂ ਦੇ ਕਿੱਤਾ ਨਾਲ ਤੁਸੀਂ ਲੋਕਾਂ ਤੋਂ ਖੋਵੋ ਇਹ ਗੱਲਾਂ ਅਸੀਂ ਵਿਧਾਨ ਸਭਾ ਚ ਦੋਨੋਂ ਇੰਪੋਰਟੈਂਟ ਕਰਨੀਆਂ ਸੀ ਗੱਲਾਂ ਤਾਂ ਹੋਰ ਵੀ ਬਹੁਤ ਨੇ ਾਰੇ ਦੋਨੋਂ ਬਹੁਤ ਇੰਪੋਰਟੈਂਟ ਸਿਖਿਆ ਨਹੀਂ ਦਿੱਤਾ ਟਾਈਮ 10 ਸਕਿੰਟ ਤੁਸੀਂ ਦੱਸੋ 10 ਸਕਿੰਟ ਵਿੱਚ ਮੈਂ ਕੀ ਬੋਲ ਸਕਦਾ ਇਸ ਗੌਰ ਮੈਨੂੰ ਪਿਛਲੇ 2 2.5 ਸਾਲ ਤੋਂ ਇਹ ਸਪੀਕਰ ਬੋਲਣੇ ਦਿੰਦਾ ਬਹੁਤ ਜ਼ਿਆਦਾ ਪੱਖਪਾਤ ਦਾ ਰਵਈਆ ਕਰ ਰਹੇ ਨੇ ਔਰ ਸਾਰੀ ਮੈਂ ਜਿੱਦਾਂ ਕਿਹਾ ਕਿ ਸ਼ਾਟਿੰਗ ਬ੍ਰਿਗੇਡ ਰੱਖੀ ਹੈ ਬਸ ਆਪਣੀ ਵਾ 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 ਕਰਨ ਵਾਸਤੇ ਸੈਸ਼ਨ ਦਾ ਟਾਈਮਸ ਆਇਆ ਕਰਦੇ ਨੇ ਤੋਂ ਮੈਂ ਸੋਚਿਆ ਕਿ ਜਦੋਂ ਮੈਨੂੰ ਅੰਦਰੋਂ ਬੋਲਣੇ ਦਿੰਦੇ ਤੇ ਘਟੋ ਘਟ ਮੈਂ ਆਣ ਕੇ ਤੁਹਾਨੂੰ ਜੋ ਬਾਹਰ ਸਚਾਈ ਬਿਆਨ ਕਰਦਿਆਂ ਕਿ ਕਿਵੇਂ ਪ੍ਰੋਸੀਡਿੰਗ ਇੱਕ ਪੱਖਪਾਤ ਤਰੀਕੇ ਨਾਲ ਕੰਡਕਟ ਕੀਤੀਆਂ ਜਾਂ ਕੈਮਰਾ ਇਹਨਾਂ ਦੇ ਹੱਥ ਵਿੱਚ ਆ ਮਾਰਸ਼ ਇਹਨਾਂ ਦੇ ਨੇ ਮਾਈਕ ਇਹਨਾਂ ਦੇ ਹੱਥ ਵਿੱਚ ਹੈ ਜਦੋਂ ਤੁਸੀਂ ਮਾੜਾ ਜਾ ਕੋਈ ਗੱਲ ਪੰਜਾਬ ਦੇ ਹਿੱਤ ਦੀ ਕਰਦੇ ਆ ਤੇ ਨਾਲ ਹੀ ਮਾਈਕ ਆਫ ਕਰ ਦਿੰਦੇ ਨੇ ਔਰ ਤੁਸੀਂ ਦੇਖਿਆ ਕਿ ਆਪੋਜੀਸ਼ਨ ਵਿੱਚ ਮੇਰੀ ਹੋਣ ਵਾਲੀ ਵੀ ਤੁਸੀਂ ਜਿਹੜੀ 10 ਸੈਕਿੰਡ ਦੀ ਵੀਡੀਓ ਦੇਖੋ ਮੇਰੇ ਪੇਜ ਤੇ ਸ਼ੇਅਰ ਕੀਤੀ ਹੋਈ ਆ ਤੁਸੀਂ ਪਛਾਣ ਨਹੀਂ ਸਕੋਗੇ ਕਿ ਖੈਰਾ ਬੋਲਦਾ ਆਵਾਜ਼ ਤੋਂ ਪਛਾਣੋਗੇ ਜਦੋਂ ਆਪੋਜੀਸ਼ਨ ਦੇਖਦੇ ਉਹਨਾਂ ਨੂੰ ਸਾਰੇ ਇੱਕ ਫਰੇਮ ਦੇ ਵਿੱਚ ਜਿਹੜੇ ਅਸੀਂ 30 35 ਜਾਣੇ ਬੈਠੇ ਇੱਕ ਸਾਈਡ ਤੇ ਇੱਕ ਫਰੇਮ ਚ ਤੇ ਜਦੋਂ ਕੋਈ ਟ੍ਰੈਜਰੀ ਬੈਂਚਸ ਦਾ ਬੋਲਦਾ ਤੇ ਉਹਨਾਂ ਦੇ ਮੂੰਹਾਂ ਦੇ ਉੱਤੇ ਜਾ ਕੇ ਕੈਮਰੇ ਲਾ ਲਾ ਕੇ ਇਹ ਕੀਤਾ ਜਾ ਰਿਹਾ ਸੋ ਮੈਂ ਪਹਿਲਾਂ ਵੀ ਕਹਿ ਚੁੱਕਾ ਔਰ ਸਾਡੇ ਲੀਡਰ ਆਵੋ ਆਪੋਜੀਸ਼ਨ ਉਹਨੂੰ ਵੀ ਨਹੀਂ ਬੋਲਣ ਦਿੱਤਾ ਅੱਜ ਉਹਦਾ ਹਰਪਾਲ ਚੀਮਾ ਬਦ ਕਲਾਮੀ ਕਰਕੇ ਉਹਦਾ ਨਾਮ ਬਦਤਮੀਜ਼ੀ ਦੇ ਨਾਲ ਔਰ ਉਹਦੇ ਤੇ ਪਰਸਨਲ ਹਮਰੇ ਕਰ ਰਹੇ ਨਾਮ ਲੈ ਲੈ ਕੇ ਤੇ ਜਦੋਂ ਬਾਜਵਾ ਇੱਕ ਵਾਰੀ ਕੋ 10 ਵਾਰੀ ਖੜੇ ਹੁੰਦਾ ਰੇਟ ਆ ਉਹਨੂੰ ਉਹ ਜਦੋਂ ਖੜਾ ਹੁੰਦਾ ਤੇ ਸਪੀਕਰ ਟਾਈਮ ਇਹਨਾਂ ਦਾ ਤੁਹਾਨੂੰ ਬਾਅਦ ਚ ਦੇਾਂਗੇ ਜੇ ਟਾਈਮ ਬਾਅਦ ਚ ਦੇਾਂਗੇ ਜੇ ਬਾਅਦ ਕਦੀ ਕਿਸੇ ਨੂੰ ਬੋਲਣ ਦਿੱਤਾ ਇਹਨਾਂ ਨੇ ਸੋ ਇਸ ਕਰਕੇ ਮੇਰੀ ਮੇਰਾ ਫਰਜ਼ ਬਣਦਾ ਸੀ ਕਿ ਜੋ ਵਿਸ਼ਿਸ਼ਟ ਬੈਠੇ ਪੰਜਾਬੀ ਨੇ ਜਿਹੜੇ ਇਹ ਇਸ ਵਿਧਾਨ ਸਭਾ ਦੀ ਜਿਹੜਾ ਸਾਡਾ ਪਵਿੱਤਰ ਸਦਨ ਆਪਾਂ ਮੰਨਦੇ ਆ ਇਹਦਾ ਕਿਵੇਂ ਕਹਾਣ ਕਰ ਰਹੇ ਨੇ ਇਹਦਾ ਕਿਵੇਂ ਨੁਕਸਾਨ ਕਰੇ ਇਹਨੂੰ ਕਿੱਦਾਂ ਡੀਗ੍ਰੇਡ ਕੀਤਾ ਔਰ ਕਿਵੇਂ ਇਸ ਨੂੰ ਹਾਈਜੈਕ ਕੀਤਾ ਔਰ ਕਿਵੇਂ ਸ਼ਾਟਿੰਗ ਬ੍ਰਿਗੇਡ ਲਿਆ ਕੇ ਤੇ ਆਪਣੇ ਵਿਰੋਧੀਆਂ ਦੀ ਜ਼ੁਬਾਨ ਬੰਦ ਕਰਨ ਦੇ ਕੀਤੇ ਪਰ ਮੈਨੂੰ ਦੁੱਖ ਉਸ ਵੇਲੇ ਹੋਇਆ ਕਿ ਸਪੀਕਰ ਕੁਲਤਾਰ ਸੰਧਵਾ ਗੁਰਸਿੱਖ ਆ ਤੇ ਇਹ ਪੰਜਾਬ ਪੁਲਿਸ ਦੀ ਝੂਠੇ ਪੁਲਿਸ ਮੁਕਾਬਲਿਆਂ ਦੀ ਵਿਧੀ ਦੀ ਉਹਨਾਂ ਨੂੰ ਵਧਾਈ ਦੇ ਰਿਹਾ ਉੱਥੇ ਚੇਅਰ ਦੇ ਉੱਤੇ ਬੈਠ ਕੇ ਔਰ ਬਹੁਤ ਸਾਰੇ ਲੋਕਾਂ ਨੇ ਤਾੜੀਆਂ ਮਾਰੀਆਂ ਡੈਸਕ ਥਪਥਪਾਏ ਔਰ ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਸਿੱਖ ਹੋਣਗੇ ਚਲੋ ਸਿੱਖ ਦੀ ਗੱਲ ਨਹੀਂ ਗਈ ਜਿਹੜਾ ਬੰਦੇ ਦੇ ਚ ਇਨਸਾਨਾ ਹੈਗਾ ਕੋਈ ਇਲੀਗਲ ਅਨਕਨਸਟੀਟਿਊਸ਼ਨਲ ਔਰ ਖਾਸ ਤੌਰ ਤੇ ਉਹਦੇ ਜਿਹਦੇ ਚ ਇਨਸਾਨਾਂ ਦੀ ਜਾਨ ਜਾ ਰਹੀ ਜਾਂ ਤੁਸੀਂ ਪਸ਼ੂਆਂ ਦੀ ਗੱਲ ਕਰਦੇ ਹੋ ਬਹੁਤ ਵਧੀਆ ਗੱਲ ਕੀਤੀ ਆਪਾਂ ਤਾਂ ਕੀੜੀ ਵੀ ਮਾਰਦੇ ਆ ਤਾਂ ਦੁੱਖ ਲੱਗਦਾ ਕਿਸੇ ਜਾਨਵਰ ਨੂੰ ਕੁੱਤਾ ਵੱਜੇ ਤੁਹਾਡੀ ਗੱਡੀ 'ਚ ਤੇ ਦੁੱਖ ਲੱਗਦਾ ਕਿ ਸਾਡੇ ਤੋਂ ਇੱਕ ਗਲਤ ਅਨਿਆਏ ਬਹੁਤ ਹੋ ਗਈ ਤਾਂ ਇਹ ਤਾਂ ਬੰਦੇ ਮਾਰੇ ਨੇ ਆ ਔਰ ਮਾਰੇ ਵੀ ਇਹੋ ਜੇ ਗਰੀਬ ਲੱਭ ਕੇ ਨੇ ਤੁਹਾਨੂੰ ਉਹਦਾ ਜਿਹੜਾ ਹੈ ਕਾਲਪੁਰਖ ਜਿਹੜਾ ਨਾ ਉਹਦੀ ਅਦਾਲਤ ਚਲੋ ਤੁਹਾਡੀਆਂ ਅਦਾਲਤਾਂ ਤੇ ਕੀ ਨੇ ਤੇ ਤੁਹਾਡੀਆਂ ਵਿਧਾਨ ਸਭਾਵਾਂ ਤੇ ਕੀ ਨੇ ਲੇਕਿਨ ਕਾਲਪੁਰਖ ਕੁਦਰਤ ਉਹ ਦੇਖਦੀ ਆ ਔਰ ਬਹੁਤ ਸਾਰੇ ਪੁਲਿਸਵਾੜੇ ਜਿਨ੍ਹਾਂ ਨੇ ਏਦਾਂ ਬੇਗੁਨਾ ਲੋਕਾਂ ਨੂੰ ਮਾਰਿਆ ਸੀਗਾ ਕੋਈ ਟ੍ਰੇਨ ਥੱਲੇ ਜਾ ਛਾਲ ਮਾਰ ਕੇ ਆਪਣੀ ਜਾਨ ਦੇ ਗਿਆ ਕੋਈ दारू ਪੀ ਪੀ ਕੇ ਸਿਕਤਾ ਪੀ ਪੀ ਕੇ ਮਰ ਗਏ ਨੇ ਬਹੁਤ ਸਾਰੇ ਪੁਲਿਸਵਾੜੇ ਨੂੰ ਜੇਲਾ ਹੋਈਆਂ ਘੱਟੋ ਘੱਟ ਉਹਨਾਂ ਤੋਂ ਸਬਕ ਸਿੱਖ ਲਓ ਯਾਰ ਇਹਨਾਂ ਦੇ ਕਹਿਣ ਦੇ ਉੱਤੇ ਤੁਸੀਂ ਝੂਠੇ ਪੁਲਿਸ ਮੁਕਾਬਲੇ ਕਰ ਰਹੇ ਹੋ ਔਰ ਸਰਕਾਰ ਦੇਖੋ ਕਿੰਡੀ ਵਿਜੂਆਂ ਇਹਨਾਂ ਨੂੰ ਇਹ ਪੁਲਿਸ ਨੂੰ ਵਧਾਈ ਦੇ ਰਹੇ ਨੇ ਤੇ ਪੁਲਿਸ ਕਹਿੰਦੀ ਅਸੀਂ ਮੁੱਕਰ ਗਿਆ ਸੀ ਅਸੀਂ ਤੇ ਗੋਲੀਬਾਰੀ ਨਹੀਂ ਉਹਨੂੰ ਇਹ ਤਾਂ ਗੋਲੀ ਜਿਹੜੀ ਮਾਰੀ ਆ ਝਾੜੀਆਂ ਦੇ ਵਿੱਚੋਂ ਮਾਰੀ ਔਰ ਪੁਲਿਸ ਦੀ ਇਨਕੰਪੀਟੈਂਸ ਕਿੰਨੀ ਆ ਇਹਦਾ ਮਤਲਬ ਤੁਸੀਂ ਪੁਲਿਸ ਕਸਟਡੀ ਵਿੱਚ ਕਿਉਂਕਿ ਉਹਨਾਂ ਦੇ ਪਰਿਵਾਰਾਂ ਨੇ ਕਹਿਤਾ ਸੀ ਸੀਸੀਟੀਵੀ ਕਵਰੇਜ ਦਿਖਾਤੀ ਕਿ ਸਾਡੇ ਤਾਂ ਘਰੋਂ ਚੱਕ ਕੇ ਲੈ ਗਏ ਨੇ ਇੱਕ ਦਿਨ ਪਹਿਲਾਂ ਉਹਨਾਂ ਦੀ ਕਸਟਡੀ ਵਿੱਚ ਸੀ ਪੁਲਿਸ ਕਸਟਡੀ ਵਿੱਚ ਘੱਟੋ ਘੱਟ 100 ਪੁਲਿਸ ਵਾਲਾ ਹੋਊਗਾ ਉੱਥੇ ਜਦੋਂ ਜਿਹੜੇ ਸਥਾਨ ਤੇ ਉਹਨਾਂ ਨੂੰ ਲੈ ਕੇ ਗਏ ਰਿਕਵਰੀ ਕਰਾਉਣ ਵਾਸਤੇ ਹਥਿਆਰ ਆ ਤੇ ਤੁਹਾਨੂੰ ਦੋ ਬੰਦੇ ਝਾੜੀਆਂ ਦੇ ਵਿੱਚੋਂ ਗੋਲੀਆਂ ਮਾਰ ਕੇ ਚਲੇ ਗਏ ਨੇ ਹਰ ਇਹਨਾਂੋਂ ਜ਼ਿਆਦਾ ਹਾਸੋ ਹੀ ਨਹੀਂ ਗੱਲ ਕੀ ਹੋ ਸਕਦੀ ਆ ਮੇਰਾ ਤਾਂ ਦਿਲ ਦੁੱਖਦਾ ਮੇਰੇ ਵੀਰੋ ਬਹੁਤ ਅਫਸੋਸ ਹੁੰਦਾ ਕਿ ਆਪਾਂ ਸਰਕਾਰ ਕਿਹੜੀ ਬਣਾਈ ਸੀ ਤੇ ਕਿੱਧਰ ਨੂੰ ਤੁਰ ਪਈ ਆ ਔਰ ਕਿੰਨੇ ਪੁਲਿਸ ਮੁਕਾਬਲੇ ਜਿਹੜੇ ਝੂਠੇ ਮੈਂ ਇਹ ਵੀ ਕੋਸ਼ਿਸ਼ ਕਰਾਂਗਾ ਕਿ ਜੇ ਪ੍ਰਮਾਤਮਾ ਵਾਹਿਗੁਰੂ ਨੇ ਮੌਕਾ ਦਿੱਤਾ ਇਹ ਸਾਰੇ ਫੇਕ ਇਨਕਾਊਂਟਰਸ ਦੀ ਅਸੀਂ ਪ੍ਰੋਪਰ ਚਾਹੇ ਸਾਨੂੰ ਜੁਡੀਸ਼ੀਅਲ ਇਨਕੁਆਇਰੀ ਕਰਾਉਣੇ ਪਵੇ ਜਾਂ ਕਿਸੇ ਤਰ੍ਹਾਂ ਦਾ ਇੱਕ ਜਾਂਚ ਕਰਾਉਣੇ ਪਵੇ ਇਹਨਾਂ ਦੀ ਜਾਂਚ ਵੀ ਕਰਵਾਈ ਜਾਵੇਗੀ ਤਾਂ ਕਿ ਭਵਿੱਖ ਵਿੱਚ ਕੋਈ ਅ ਕੋਲਡ ਬਲੱਡਿਡ ਮਰਡਰ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਾਨੂੰਨ ਦੀ ਉਲੰਘਣਾ ਕਰਕੇ ਸਿੱਧੇ ਤੌਰ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਨਾ ਜਾਵੇ ਅੱਜ ਦਾ ਮੇਰਾ ਵਿਸ਼ਾ ਇਹ ਸੀਗਾ ਔਰ ਜੋ ਸਾਡੇ ਨਾਲ ਵਿਧਾਨ ਸਭਾ ਦੇ ਵਿੱਚ ਜਿਵੇਂ ਪੱਖਪਾਤ ਕਰਦੇ ਇਹ ਮੇਰਾ ਫਰਜ਼ ਤੁਹਾਨੂੰ ਬਾਹਰ ਆਣ ਕੇ ਦੱਸਣ ਦਾ ਸੀਗਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੈਂ ਸਭ ਨੂੰ ਕਹੂੰਗਾ ਕਿ ਮਤ ਸਮਝਣਾ ਕਿ ਇਹ ਬੱਚੇ ਕਿਸੇ ਦੋ ਪਟਿਆਲੇ ਦੇ ਮਾਰੇ ਗਏ ਨੇ ਆਪਣੇ ਬੱਚੇ ਨੇ ਇਹ ਅੱਜ ਉਹਨਾਂ ਦੇ ਬੱਚਿਆਂ ਨਾਲ ਹੋਇਆ ਕੱਲ ਆਪਣੇ ਨਾਲ ਹੋ ਸਕਦਾ ਇਸ ਕਰਕੇ ਮਤ ਸਮਝਣਾ ਕਿ ਇਹ ਅੱਗ ਜਿਹੜੀ ਆ ਇਕੱਲੇ ਉਹਨਾਂ ਦੇ ਘਰਾਂ ਵਿੱਚ ਪਹੁੰਚੀ ਆ ਮੈਨੂੰ ਕੀ ਤੇ ਸਾਨੂੰ ਕੀ ਇਹ ਆਪਾਂ ਨੂੰ ਪਾਲਿਸੀ ਛੱਡਣੀ ਪਵੇਗੀ ਔਰ ਸਾਰੇ ਮੁੱਦਿਆਂ ਤੇ ਆਪਾਂ ਨੂੰ ਡਟ ਕੇ ਪੈਰਾਂ ਦੇਣਾ ਮੈਂ ਜਦ ਦਿਨ ਪਸ਼ੂਆਂ ਦਾ ਕੀਤਾ ਨਾ ਕਾਠ ਇਹਨਾਂ ਨੇ ਜਦ ਦਿਨ ਲੁਧਿਆਣਾ ਜ਼ਿਲ੍ਹੇ ਚ ਮੈਂ ਦੇਖਿਆ ਜੀ ਮੈਂ ਅੰਗਰੇਸ ਉਦਨ ਸ਼ਾਇਦ ਮੈਂ ਧਰਨੇ ਤੇ ਜਾ ਰਿਹਾ ਸੀਗਾ ਉਸ ਦਿਨ ਦਾਖੇ ਇੱਕ ਪਾਸੇ ਜ਼ਮੀਨ ਐਕਵਾਇਰ ਕਰਨ ਦੇ ਖਿਲਾਫ ਧਰਨਾ ਲੱਗਿਆ ਸੀਗਾ ਤੇ ਉੱਥੇ ਚਲੋ 10000 ਜਾਂ 1500 ਜਾਂ 2000 ਆਦਮੀ ਸੀਗੇ ਇੱਕ ਪਾਸੇ ਆ ਜਿਹੜਾ ਕੱਟ ਹੋ ਰਿਹਾ ਸੀ ਕਿ ਬਲਦਾਂ ਦੀ ਦੌੜਾ ਅਲਾਉ ਹੋਣੀ ਚਾਹੀਦਾ ਮਾੜੀ ਗੱਲ ਨਹੀਂ ਮੈਂ ਉਸ ਗੱਲ ਦਾ ਮਦਈ ਹਾਂ ਵਿਰਾਸਤੀ ਖੇਡਾਂ ਅਲਾਉ ਹੋਣੀਆਂ ਪਰ ਉੱਥੇ 25 30 40 ਹਜ਼ਾਰ ਦਾ ਕੱਟ ਸੀਗਾ ਯਾਰ ਸੋ ਆਪਾਂ ਕਿੱਧਰ ਨੂੰ ਜਾ ਰਹੇ ਹਾਂ ਇਹ ਵੀ ਗੱਲਾਂ ਕਰੋ ਲੇਕਿਨ ਜਿਹੜਾ ਅਨਿਆਏ ਹੋ ਰਿਹਾ ਜਿਹੜਾ ਜ਼ੁਲਮ ਹੋ ਰਿਹਾ ਇਨਸਾਨੀਅਤ ਦੇ ਉੱਤੇ ਔਰ ਜਿਹੜੇ ਅ ਅੱਜ ਦੇ ਯੁੱਗ ਵਿੱਚ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਤੇ ਸਾਡੀਆਂ ਜ਼ਮੀਨਾਂ ਖੋਈਆਂ ਜਾ ਰਹੀਆਂ ਉੱਥੇ ਵੀ ਤਾਂ ਪਹੁੰਚਣਾ ਆਪਣਾ ਹੀ ਫਰਜ਼ ਆ ਨਾ ਇਸੇ ਤਰ੍ਹਾਂ ਮੈਂ ਪਰਸੋ ਚੌਧ ਜਗਰਾਉਂ ਵੀ ਜਾ ਕੇ ਆਇਆ ਮੈਂ ਤਾਂ ਹਰਥਾ ਜਾਊਂਗਾ ਔਰ ਮੈਂ ਜਿਹੜੇ ਬੱਚੇ ਮਾਰੇ ਗਏ ਆਈਲ ਟ੍ਰਾਈ ਮੈਂ ਬੈਸਟ ਕਿ ਮੈਂ ਇਹਨਾਂ ਦੇ ਘਰ ਤੱਕ ਵੀ ਪਹੁੰਚ ਕੇ ਇਹਨਾਂ ਦੀ ਆਵਾਜ਼ ਉਠਾ ਸਕਾਂ ਅਗਰ ਹੋ ਸਕੇ ਤਾਂ ਅੰਦਰ ਦੀ ਲੀਗਲ ਤੌਰ ਤੇ ਵੀ ਮਦਦ ਕਰ ਸਕਾਂ ਪਰ ਜੋ ਵਿਧਾਨ ਸਭਾ ਵਿੱਚ ਹੋ ਰਿਹਾ ਸਾਡਾ ਜੋ ਜਿਸ ਤਰ੍ਹਾਂ ਨਾਲ ਇਹ ਆਵਾਜ਼ ਦਬਾਰੇ ਨੇ ਜਿਵੇਂ ਕਿ ਆਪਾਂ ਕਹਿ ਦਿੰਨੇ ਆ ਉਹਨੇ ਪਿੰਡਾਂ ਦੇ ਵਿੱਚ ਕਿ ਹੁੱਲੜਬਾਜੀ ਕਰਕੇ ਸ਼ੋਰ ਮਚਾ ਕੇ ਹੋਏ ਹੋਏ ਕਰਕੇ ਵਿਰੋਧੀਆਂ ਦੀ ਆਵਾਜ਼ ਦਬਾਈ ਜਾ ਰਹੀ ਆ ਔਰ ਜਿਵੇਂ ਲੀਡਰ ਆਫ ਆਪੋਜੀਸ਼ਨ ਨੂੰ ਰਿਪੀਟਿਡਲੀ ਟਾਰਗੇਟ ਕਰਕੇ ਇਹਨਾਂ ਦੇ ਹੰਕਾਰੀ ਮਿਨਿਸਟਰਸ ਸਿਰਫ ਇਹ ਕਰਕੇ ਪੁੱਤਰੇ ਹੋਏ ਨਾ ਕਿ ਪਿੱਛੇ ਪੁਲਿਸ ਤੇ ਸਰਕਾਰ ਆ ਇੱਕ ਵਾਰੀ ਸੋਚੋ ਆ ਜਿੰਨੇ ਬੈਠੇ ਨੇ ਭਗਵੰਤ ਮਾਨ ਦੇ ਨਾਲ ਅਗਲੀ ਰੋ ਦੇ ਵਿੱਚ ਹਰਪਾਲ ਚੀਮਾ ਤੇ ਅਮਨ अरोड़ा ਵਗੈਰਾ ਇੱਕ ਮਿੰਟ ਵਾਸਤੇ ਸੋਚੋ ਕਿ ਅਗਰ ਇਹਨਾਂ ਕੋ ਪੁਲਿਸ ਪਿੱਛੇ ਨਾ ਹੋਵੇ ਅਗਰ ਇਹਨਾਂ ਕੋ ਸਰਕਾਰੀ ਹਮਲਾ ਨਾ ਹੋਵੇ ਤੇ ਕੀ ਇਹ ਆਪਣੇ ਵਿਰੋਧੀਆਂ ਨਾਲ ਇਸ ਤਰ੍ਹਾਂ ਨਾਲ ਲੜ ਸਕਦੇ ਨੇ ਇਹ ਇਸ ਇਸ ਬਦਤਮੀਜ਼ੀ ਨਾਲ ਪੇਸ਼ ਆ ਸਕਦੇ ਨਾ ਸਿਰਫ ਹੰਕਾਰ ਬੋਲਦਾ ਇਹਨਾਂ ਦਾ ਇਹ ਹੰਕਾਰ ਆ ਭੰਡਣਾ ਵਾ ਲੇਕਿਨ ਅੱਜ ਜੋ ਮੇਰੇ ਨਾਲ ਤੇ ਜੋ ਵਿਰੋਧ ਵਿੱਚ ਖੜੇ ਲੋਕਾਂ ਨਾਲ ਵਿਧਾਨ ਸਭਾ ਦੇ ਵਿੱਚ ਜਿਸ ਤਰ੍ਹਾਂ ਦੀ ਪ੍ਰੋਸੀਡਿੰਗਸ ਕਿ ਦੋਹਾਂ ਦਿਨਾਂ ਵਿੱਚ ਇੱਕ ਫਰਜ਼ੀ ਮੁਕਾਬਲੇ ਨਾ ਉਠਾਇਆ ਜਾ ਸਕਣ ਤੇ 25000 ਏਕੜ ਦੀ ਜ਼ਮੀਨ ਦਾ ਮਸਲਾ ਨਾ ਉਠਾਇਆ ਜਾ ਸਕੇ ਇਹ ਦੋ ਮਸਲੇ ਉਹਨਾਂ ਨੇ ਨਹੀਂ ਉਠਾਉਣ ਦਿੱਤੇ ਇਹ ਮੇਰਾ ਫਰਜ਼ੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਹੈ ਅਗਰ ਠੀਕ ਲੱਗੀਆਂ ਗੱਲਾਂ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹਨਾਂ ਦੇ ਜਿਹੜੇ ਜ਼ਾਲਮ ਲੋਕ ਨੇ ਜ਼ਬਰ ਕਰਦੇ ਨੇ ਉਹਨਾਂ ਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ